ਤੁਹਾਡੇ ਘਰ ਕਿਵੇਂ ਪੁੱਜਦਾ ਹੈ ਅਖਬਾਰ? ਅੱਜ ਤੁਹਾਨੂੰ ਵੀ ਵਿਖਾਉਂਦੇ ਹਾਂ ਹਾਕਰ ਦੀ ਮਿਹਨਤ। ਚੰਦ ਰੁਪਏ ਦਾ ਅਖਬਾਰ ਤੁਹਾਡੇ ਘਰ ਸਵੇਰੇ ਸਵੇਰੇ ਪਹੁੰਚਾਉਣ ਵਾਲਾ ਹਾਕਰ ਆਖਰ ਕਿਉਂ ਹੈ ਪਰੇਸ਼ਾਨ? ਸੋਸ਼ਲ ਮੀਡੀਆ ਕਰਕੇ ਅਖਬਾਰ ਪੜ੍ਹਨ ਵਾਲੇ ਪਾਠਕ ਹੋਏ ਕਾਫੀ ਜ਼ਿਆਦਾ ਘੱਟ।
3:30, 3:45 ਦੇ ਵਿੱਚ ਆ ਜਾਂਦੇ ਆ।
ਕਿੰਨੇ ਕੁ ਵਜੇ ਅਖਬਾਰ ਸ਼ੁਰੂ ਹੁੰਦਾ ਆਣਾ ਜੀ?
ਅਖਬਾਰ ਉਹੀ 3:30, 3:45 ਦੇ ਵਿੱਚ ਪਹਿਲੀ ਗੱਡੀ ਆ ਜਾਂਦੀ ਹੈ। ਇਹ ਅਜੀਤ ਸੀ 2000 ਦੇ ਕਰੀਬ, 18 ਦੇ ਕਰੀਬ ਅਜੀਤ ਸੀ, ਜਿਹੜਾ ਅੱਜ 1320 ਰੁਪਏ ਅਖਬਾਰ ਰਹਿ ਗਿਆ। ਔਰ ਜਗਬਾਣੀ, ਜਗਬਾਣੀ ਵੀ ਘਟ ਗਿਆ। ਪੰਜਾਬੀ ਟ੍ਰਿਬਿਊਨ 150 ਪੇਪਰ ਘਟ ਗਿਆ 3 ਮਹੀਨਿਆਂ ਦੇ ਵਿੱਚ। ਲੋਕ ਆਉਂਦੇ ਹੀ ਨਹੀਂ ਪੜ੍ਹਨ ਵਾਸਤੇ। ਚੰਗਰ, ਪਲਨਪੁਰ, ਬਵਨਾਲਾ, ਇਹ ਇੱਥੇ ਪੇਪਰ ਜਾਣਾ ਇੱਧਰ, ਕਿਹੜਾ ਪਿੰਡ ਕਿਹੜਾ ਇੱਕ ਹੋਰ? ਮਦਵਾੜਾ। ਮਦਵਾੜਾ, ਇਹਨਾਂ ਪਿੰਡਾਂ ਤੱਕ ਪੇਪਰ ਲੈ ਕੇ ਪਹੁੰਚਣਾ, ਘੱਟੋ ਘੱਟ ਉਹਦਾ 100-150 ਰੁਪਏ ਤੇਲ ਆ ਜਾਂਦਾ। ਫਿਰ ਉਹਦੇ ਬਾਅਦ 2 ਮਹੀਨੇ ਬਾਅਦ ਸਰਵਿਸ ਹੋ ਜਾਂਦੀ ਹੈ, 3 ਮਹੀਨੇ ਬਾਅਦ ਚੈਨ ਕਵਰ, ਚੈਨ ਸੈੱਟ ਖਤਮ ਹੋ ਜਾਂਦਾ। ਉਹ ਖਰਚੇ ਕੋਈ ਗਿਣਦੇ ਨਹੀਂ। ਲੋਕੀ ਕਹਿੰਦੇ ਤੁਹਾਨੂੰ ਕਮਿਸ਼ਨ ਮਿਲਦਾ, ਕਮਿਸ਼ਨ ਵਿੱਚ ਕੀ ਬਚਦਾ? ਨਹੀਂ, ਜੇ ਜਾਂਦੇ ਆ ਪੈਸੇ ਲੈਣ ਵਾਸਤੇ, ਕਹੋਗੇ ਜੀ ਅੱਜ ਨਹੀਂ ਹੈਗਾ, ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਆ ਜਾਓ। ਉਹ ਬੰਦਾ ਤੰਗ ਹੋ ਜਾਂਦਾ। ਜੇ ਉਹਨੂੰ ਟਾਈਮ 'ਤੇ ਪੈਸੇ ਨਹੀਂ ਮਿਲੇ, ਪੈਸੇ ਮੇਰੇ ਕੋਲ ਜਮ੍ਹਾਂ ਨਹੀਂ ਕਰਕੇ, ਅਸੀਂ ਜਮ੍ਹਾਂ ਕਰਦੇ, ਅਖਬਾਰ 'ਤੇ ਜਮ੍ਹਾਂ ਕਰਨੇ, ਏਜੰਸੀਆਂ ਬੰਦ, ਪੇਪਰ ਬੰਦ ਕਰਨੇ।
ਠੀਕ ਹੈ ਨਾ ਜੀ, ਇੰਨਾ ਇੰਨਾ ਪਾਣੀ ਹੁੰਦਾ ਹੈ, ਪੂਰੇ ਅਖਬਾਰ ਆਪ ਭਿੱਜ ਜਾਈਏ, ਪਰ ਅਖਬਾਰ ਤਾਂ ਬਚਾਉਣਾ, ਬਚਾ ਕੇ ਹਰੇਕ ਦੇ ਘਰ ਸੁੱਕਾ ਅਖਬਾਰ ਦੇਣਾ ਪੈਂਦਾ ਜੀ ਸਾਨੂੰ।
ਚਾਹੇ ਆਪ ਭਿੱਜ ਜਾਓ ਪਰ
ਆਪ ਭਿੱਜ ਜਾਓ, ਹਾਂਜੀ, ਸਹੀ ਗੱਲ ਹੈ ਸਰ। ਆਪ ਭਿੱਜ ਜਾਓ, ਅਖਬਾਰ ਐਨ ਸੁੱਕਾ ਹੋਊਗਾ ਸਾਡਾ।
ਲੱਗਦਾ ਇੱਕ ਪਹਿਲਾ ਵਕਤ ਸੀਗਾ, ਇੱਕ ਹੁਣ ਦਾ ਵਕਤ ਹੈ, ਹੁਣ ਕੀ ਔਖਾ ਹੈ?
ਔਖਾ ਤਾਂ ਇਹੀ ਹੈ ਜੀ ਵੀ ਬਸ ਲੋਕ ਸਾਨੂੰ ਪਰੇਸ਼ਾਨ ਬਹੁਤ ਕਰਦੇ ਨੇ। ਠੀਕ ਹੈ ਜੀ, ਪੇਮੈਂਟ ਸਾਨੂੰ ਸਹੀ ਟਾਈਮ 'ਤੇ ਨਹੀਂ ਦਿੰਦੇ ਹੈਗੇ, ਜਾ ਜਾ ਕੇ ਗੇੜੇ ਪਰ ਗੇੜੇ ਮਰਵਾਈ ਜਾਂਦੇ ਆ, ਇਹ ਕਰਕੇ ਔਖਾ। ਸਾਨੂੰ ਪੇਮੈਂਟ ਸਹੀ ਟਾਈਮ ਪਰ ਮਿਲਦੀ ਰਹੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ।
ਔਖਾ ਬੜਾ ਹੁੰਦਾ ਜੇ ਕਿਤੇ ਨਵਾਂ ਵਿਆਹ ਹੋਇਆ ਹੋਵੇ, ਸਵੇਰੇ ਸਵੇਰੇ ਛੱਡ ਕੇ ਆਣਾ 3 ਵਜੇ ਹੀ।
ਉਹ ਸਹੀ ਗੱਲ ਹੈ ਜੀ, ਮੁੰਡਾ ਹੈਗਾ ਸਾਡੇ ਕੋਲ। ਹਾਂ। ਬਹੁਤ ਮੁਸ਼ਕਿਲ ਹੋ ਜਾਂਦੀ ਉਹਦੇ ਵਾਸਤੇ, ਪਰ ਇਹ ਜ਼ਿੰਮੇਵਾਰੀ ਪੂਰੀ ਨਿਭਾਉਂਦਾ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਇਸ ਵਕਤ ਤਕਰੀਬਨ 4 ਕੁ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੁਰਾਲੀ ਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਟਾਵਾਂ ਟਾਵਾਂ ਬੰਦਾ ਹੀ ਦਿਖਾਈ ਦਿੰਦਾ ਹੈ ਅਤੇ 4 ਵਜੇ ਤੋਂ ਪਹਿਲਾਂ ਵੀ ਕੁਝ ਕੁ ਲੋਕ ਅਜਿਹੇ ਨੇ ਜੋ ਕਿ 4 ਵਜੇ ਤੋਂ ਪਹਿਲਾਂ ਬੱਸ ਸਟੈਂਡ ਕੁਰਾਲੀ ਤੇ ਬੈਠੇ ਹੋਏ ਦਿਖਾਈ ਦਿੰਦੇ ਨੇ। ਉਹ ਲੋਕ ਕੌਣ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਹਾਂ, ਪਰ ਤੁਹਾਨੂੰ ਤਸਵੀਰਾਂ ਜੋ ਦਿਖਾ ਰਹੇ ਹਾਂ 4 ਵਜੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਟਾਵਾਂ ਟਾਵਾਂ ਵਿਅਕਤੀ ਕੁਰਾਲੀ ਦੇ ਬੱਸ ਸਟੈਂਡ ਤੇ ਜਿਹੜਾ ਹੈ ਉਹ ਪੁੱਜਦਾ ਹੈ। ਤੇ ਇੱਕ ਅਜਿਹੀ ਹੀ ਜ਼ਿੰਦਗੀ ਇੱਕ ਅਖਬਾਰ ਵੰਡਣ ਵਾਲੇ ਦੀ ਵੀ ਹੁੰਦੀ ਹੈ, ਜੋ ਕਿ ਸਵੇਰੇ ਤਕਰੀਬਨ 3:30 ਵਜੇ ਮੋਰਚੇ ਤੇ ਡਟੇ ਹੁੰਦੇ ਨੇ ਤਾਂ ਕਿ ਤੁਹਾਡੇ ਘਰ ਅਖਬਾਰ ਪੁੱਜ ਸਕੇ ਅਤੇ ਉਹ ਅਖਬਾਰ ਤੁਹਾਡੇ ਨਿਆਣੇ ਵੀ ਪੜ੍ਹ ਸਕੇ। ਤੇ ਇਸ ਵਕਤ ਜੋ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਉਹ ਕੁਰਾਲੀ ਦੇ ਬੱਸ ਸਟੈਂਡ ਦੀਆਂ ਹੈ। ਤੇ 4 ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ 3:30 ਵਜੇ ਅਖਬਾਰ ਜੋ ਤੁਸੀਂ ਪੜ੍ਹਦੇ ਹੋ, ਉਹਨਾਂ ਨੂੰ ਘਰ ਪਹੁੰਚਾਉਣ ਦਾ ਕੰਮ ਵੀ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਤੇ ਬਕਾਇਦਾ ਅਖਬਾਰ ਦੇ ਜਦੋਂ ਬੰਡਲ ਗੱਡੀਆਂ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਵੱਖਰਾ ਵੱਖਰਾ ਕੀਤਾ ਜਾਂਦਾ ਹੈ ਤਾਂ ਕਿ ਤੁਹਾਡੇ ਘਰ ਤੱਕ ਇਹ ਅਖਬਾਰ ਪੁੱਜੇ। ਸਭ ਤੋਂ ਪਹਿਲਾਂ ਜਿੰਨੇ ਵੀ ਅਖਬਾਰ ਆਉਂਦੇ ਨੇ, ਹਾਕਰ ਜੋ ਨੇ ਉਹਨਾਂ ਦੀਆਂ ਕਾਪੀਆਂ ਵੱਖਰਾ ਵੱਖਰਾ ਕਰਦੇ ਹਨ ਅਤੇ ਕਾਪੀਆਂ ਵੱਖਰਾ ਵੱਖਰਾ ਕਰਨ ਤੋਂ ਬਾਅਦ ਜਿਨ੍ਹਾਂ ਨੂੰ ਜੇ ਕੋਈ ਮੰਨ ਲਓ ਕਿਸੇ ਨੇ ਮੋਰਿੰਡੇ ਰੋਡ ਤੇ ਅਖਬਾਰ ਵੰਡਣੇ ਆ, ਉਹਨਾਂ ਦੀ ਕਾਪੀਆਂ ਵੱਖਰੀਆਂ ਕੱਟੀਆਂ ਜਾਂਦੀਆਂ, ਬਾਜ਼ਾਰ ਦੀਆਂ ਵੱਖਰੀਆਂ ਤੇ ਪਿੰਡਾਂ ਤੱਕ ਵੱਖਰੀਆਂ ਜਿਹੜੀਆਂ ਕਾਪੀਆਂ ਵੰਡੀਆਂ ਜਾਂਦੀਆਂ। ਤੇ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਨਿਖਿਲ ਜੀ ਵੀ ਬੈਠੇ ਆ ਤੇ ਸਾਡੇ ਅੰਕਲ ਜੀ ਵੀ ਬੈਠੇ ਆ। ਅੰਕਲ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਟੇ ਹੋਏ ਮੋਰਚੇ ਤੇ?
ਪੱਕਾ ਹੀ ਡਟਣਾ ਪੈਂਦਾ।
ਕਿੰਨੇ ਕੁ ਵਜੇ ਆ ਜਾਂਦੇ ਸਵੇਰੇ ਜੀ?
3:30, 3:45 ਦੇ ਵਿੱਚ ਆ ਜਾਂਦੇ।
ਕਿੰਨੇ ਕੁ ਵਜੇ ਅਖਬਾਰ ਸ਼ੁਰੂ ਹੁੰਦਾ ਆਣਾ ਜੀ?
ਅਖਬਾਰ ਉਹੀ 3:30, 3:45 ਦੇ ਵਿੱਚ ਪਹਿਲੀ ਗੱਡੀ ਆ ਜਾਂਦੀ ਹੈ।
ਅੱਗੇ ਨਾਲੋਂ ਕਹਿੰਦੇ ਬਿਜ਼ਨਸ ਬਹੁਤ ਘਟ ਗਿਆ ਅਖਬਾਰ ਦਾ। ਪਹਿਲਾਂ ਹਜ਼ਾਰਾਂ ਆਉਂਦੇ ਤੇ ਹੁਣ ਸੈਂਕੜਿਆਂ 'ਚ ਰਹਿ ਗਏ ਜਿਹੜੇ ਵੱਡੇ ਅਖਬਾਰ ਸੀਗੇ।
ਹਾਂਜੀ, ਹਾਂਜੀ, ਪਹਿਲਾਂ ਜਿਹੜੇ ਅਜੀਤ ਸੀ, 2000 ਦੇ ਕਰੀਬ, 18 ਦੇ ਕਰੀਬ ਅਜੀਤ ਸੀ, ਜਿਹੜਾ ਅੱਜ 1320 ਅਖਬਾਰ ਰਹਿ ਗਿਆ। ਔਰ ਜਗਬਾਣੀ ਵੀ ਘਟ ਗਿਆ, ਪੰਜਾਬੀ ਟ੍ਰਿਬਿਊਨ 150 ਪੇਪਰ ਘਟ ਗਿਆ 3 ਮਹੀਨਿਆਂ ਦੇ ਵਿੱਚ। ਲੋਕ ਆਉਂਦੇ ਹੀ ਨਹੀਂ ਪੜ੍ਹਨ ਵਾਸਤੇ।
ਕੀ ਕਾਰਨ ਕੀ ਲੱਗਦਾ, ਕਿਉਂ ਨਹੀਂ ਪੜ੍ਹਦੇ ਲੋਕ ਅਖਬਾਰ? ਤੇ ਜੇ ਅਖਬਾਰ ਨਹੀਂ ਲੋਕ ਪੜ੍ਹਨਗੇ ਤਾਂ ਤੁਹਾਡਾ ਖਰਚਾ ਕਿੱਥੋਂ ਚੱਲੇਗਾ? ਕਿਉਂਕਿ ਇੱਕ ਵੱਡੀ ਟੀਮ ਹੈ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਅਖਬਾਰ ਪਹੁੰਚਾਣੇ ਹੁੰਦੇ ਆ।
ਜਿਹੜੇ ਅਖਬਾਰ ਗੇਰਨ ਜਾਂਦੇ ਆ ਨਿਆਣੇ, ਇਹਨਾਂ ਨੂੰ ਲੋਕ ਜਿਹੜਾ ਸਰਵਿਸ ਚਾਰਜ ਉਹ ਦੇਣ ਤੋਂ ਕਤਰਾਉਂਦੇ ਆ। ਉਹ ਜਿਹੜੇ ਬੰਦੇ ਨੇ ਇੱਥੋਂ ਤੋਂ ਲੈ ਕੇ ਮੀਆਂਪੁਰ ਚੰਗਰ, ਪਲਨਪੁਰ, ਬਵਨਾਲਾ, ਇਹ ਇੱਥੇ ਪੇਪਰ ਜਾਣਾ ਇੱਧਰ, ਕਿਹੜਾ ਪਿੰਡ ਤੇਰਾ ਇੱਥੋਂ? ਮਦਵਾੜਾ। ਮਦਵਾੜਾ, ਇਹਨਾਂ ਪਿੰਡਾਂ ਤੱਕ ਪੇਪਰ ਲੈ ਕੇ ਪਹੁੰਚਣਾ, ਘੱਟੋ ਘੱਟ ਉਹਦਾ 100-150 ਰੁਪਏ ਤੇਲ ਆ ਜਾਂਦਾ। ਫਿਰ ਉਹਦੇ ਬਾਅਦ 2 ਮਹੀਨੇ ਬਾਅਦ ਸਰਵਿਸ ਹੋ ਜਾਂਦੀ ਹੈ, 3 ਮਹੀਨੇ ਬਾਅਦ ਚੈਨ ਸੈੱਟ ਖਤਮ ਹੋ ਜਾਂਦਾ। ਉਹ ਖਰਚੇ ਕੋਈ ਗਿਣਦੇ ਨਹੀਂ। ਲੋਕੀ ਕਹਿੰਦੇ ਤੁਹਾਨੂੰ ਕਮਿਸ਼ਨ ਮਿਲਦਾ, ਕਮਿਸ਼ਨ ਵਿੱਚ ਕੀ ਬਚਦਾ?
ਕੀ ਬਚਦਾ?
ਮੰਨ ਲਓ 2 ਰੁਪਏ ਦਾ ਅਖਬਾਰ ਹੈ ਤਾਂ ਕਮਿਸ਼ਨ ਕਿੰਨਾ ਮਿਲਦਾ ਹੈ 2 ਰੁਪਏ ਦੇ ਅਖਬਾਰ ਦੇ ਵਿੱਚ ਹੀ?
2 ਰੁਪਏ ਕਹੋ, ਉਹ 20%, 20% ਕਮਿਸ਼ਨ ਮਿਲਣਾ, 20 ਪੈਸੇ ਮਿਲਣੇ।
ਮਤਲਬ ਜੇ 2 ਰੁਪਏ ਦੇ ਅਖਬਾਰ ਹੈ ਤਾਂ 40 ਪੈਸੇ ਹੱਕ।
40 ਪੈਸੇ ਬਚੇ।
ਹਾਂ।
ਉਹ 40 ਪੈਸੇ ਵਿੱਚ ਇਹਦਾ ਪੂਰਾ ਹੋ ਜਾਏਗਾ?
ਉਹਦੇ 'ਚ ਖਰਚੇ ਬਹੁਤ ਜ਼ਿਆਦਾ ਹੈ।
ਖਰਚ ਜ਼ਿਆਦਾ।
ਹਾਂ।
ਲੋਕ ਇਹ ਸਮਝਦੇ ਨਹੀਂ ਇਸ ਚੀਜ਼ ਨੂੰ। ਅਰੇ ਅਖਬਾਰ ਜਿਹੜਾ ਹੈ, ਅਖਬਾਰ ਦੀ ਖਬਰ ਹੈ, ਸੱਚੀ ਖਬਰ ਹੈ। ਜਿਹੜੀਆਂ ਆਪਾਂ YouTube ਪੜ੍ਹੀ ਜਾਂਦੇ ਆ, ਇਹ ਤਾਂ ਫੇਕ ਨਿਊਜ਼ ਅੱਧੀਆਂ। ਉੱਪਰ ਕੁਝ ਹੋਰ ਲਿਖਿਆ ਹੁੰਦਾ, ਅੰਦਰ ਕੁਝ ਹੋਰ ਹੁੰਦਾ। ਇਹ ਨਿਊਜ਼ਾਂ ਥੋੜ੍ਹੀਆਂ, ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਲੋਕਾਂ।
ਕਿੰਨਾ ਕੁ ਔਖਾ ਹੁੰਦਾ ਇੱਕ ਤਾਂ ਘਰ ਘਰ ਤੱਕ ਅਖਬਾਰ ਪਹੁੰਚਾਉਣਾ ਹੈ, ਅਤੇ ਫਿਰ ਜਦੋਂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਵੀ ਇੱਕ ਮਹੀਨਾ ਅਖਬਾਰ ਦੇਣ ਤੋਂ ਬਾਅਦ ਲੋਕ ਪੈਸੇ ਦੇਣ ਤੋਂ ਕਤਰਾਉਂਦੇ ਆ, ਕਹਿੰਦੇ ਯਾਰ ਤੁਹਾਡਾ ਤਾਂ ਅਖਬਾਰ ਹੀ ਨਹੀਂ ਆਇਆ।
ਨਹੀਂ, ਜੇ ਜਾਂਦੇ ਆ ਪੈਸੇ ਲੈਣ ਵਾਸਤੇ, ਕਹੂੰਗੇ ਜੀ ਅੱਜ ਨਹੀਂ ਹੈਗਾ, ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਆ ਜਾਓ। ਉਹ ਬੰਦਾ ਤੰਗ ਹੋ ਜਾਂਦਾ। ਜੇ ਉਹਨੂੰ ਟਾਈਮ 'ਤੇ ਪੈਸੇ ਨਹੀਂ ਮਿਲੇ, ਪੈਸੇ ਮੇਰੇ ਕੋਲ ਜਮ੍ਹਾਂ ਨਹੀਂ ਕਰਕੇ, ਅਸੀਂ ਜਮ੍ਹਾਂ ਕਰਦੇ, ਅਖਬਾਰ 'ਤੇ ਜਮ੍ਹਾਂ ਕਰਨੇ, ਏਜੰਸੀਆਂ ਬੰਦ, ਪੇਪਰ ਬੰਦ ਕਰਨੇ
ਔਖਾ ਤਾਂ ਬਹੁਤ ਆ ਤੁਹਾਡਾ ਕੰਮ ਜਿਹੜਾ ਹੈ।
ਹੈ। ਮੀਂਹ ਜਾਵੇ, ਹਨੇਰੀ ਜਾਏ, ਸਰਦੀ ਹੋਏ, ਗਰਮੀ ਹੋਏ, ਜਾਣਾ ਹੀ ਪੈਣਾ। ਉਰੇ ਸਾਨੂੰ ਆਉਣਾ ਹੀ ਪੈਣਾ ਇੱਥੇ ਸਵੇਰੇ।
ਛੁੱਟੀ ਕੋਈ ਨਹੀਂ ਹੈ ਸਾਨੂੰ।
ਛੁੱਟੀ ਕੋਈ ਨਹੀਂ ਹੈਗੀ ਸਾਨੂੰ।
ਹਾਂ।
ਟਾਈਮ ਪਰ ਆਉਣਾ, ਟਾਈਮ ਪਰ ਕੰਮ ਕਰਨਾ ਹੀ ਪੈਣਾ।
ਹਾਂ।
ਹਰੇਕ ਦੇ ਟਾਈਮ ਪਰ
ਸਾਡੇ ਨਾਲ ਨਿਖਿਲ ਜੀ ਵੀ। ਨਿਖਿਲ ਜੀ, ਚਾਹੇ ਹਨੇਰੀ ਆ ਜਾਵੇ, ਚਾਹੇ ਝੱਖੜ ਆ ਜਾਵੇ, ਜਾਂਦੇ ਹੋ, ਜਾਂਦੇ ਹੋ?
ਜਾਣਾ ਪੈਣਾ ਜੀ, ਕਰਨਾ ਪੈਣਾ ਕੰਮ।
ਹਾਂ, ਨਹੀਂ ਲੋਕ ਵੀ ਤਾਂ ਲੜਦੇ ਹੋਣੇ ਜੇ 10 ਮਿੰਟ ਲੇਟ ਪਹੁੰਚ ਜਾਵੇ, ਚਾਹੇ ਬਰਸਾਤ ਹੋ ਜਾਵੇ, ਗੋਡੇ ਗੋਡੇ ਪਾਣੀ ਹੋਵੇ, ਜੇ ਤੁਸੀਂ ਨਹੀਂ ਆਉਂਦੇ ਲੋਕ ਨਹੀਂ ਆਉਂਦੇ।
ਉਹ ਸਹੀ ਗੱਲ ਹੈ ਸਰ, ਲੈ ਲੈ ਪਜਾਣਾ ਪੈਣਾ ਜੀ, ਜਿਵੇਂ ਮਰਜ਼ੀ ਕਰਕੇ ਅਖਬਾਰ ਤਾਂ ਪਜਾਣਾ ਹੀ ਪੈਣਾ ਸਾਨੂੰ, ਆਪਣੀ ਜ਼ਿੰਮੇਵਾਰੀ ਤਾਂ ਨਿਭਾਉਣੀ ਪੈਣੀ ਹੈ। ਠੀਕ ਹੈ ਨਾ ਜੀ। ਇੰਨਾ ਇੰਨਾ ਪਾਣੀ ਹੁੰਦਾ ਹੈ, ਅਖਬਾਰ ਆਪ ਭਿੱਜ ਜਾਈਏ ਪਰ ਅਖਬਾਰ ਤਾਂ ਪਜਾਣਾ, ਪਜਾ ਕੇ ਹਰੇਕ ਦੇ ਘਰ ਸੁੱਕਾ ਅਖਬਾਰ ਦੇਣਾ ਪੈਂਦਾ ਜੀ ਸਾਨੂੰ।
ਚਾਹੇ ਆਪ ਭਿੱਜ ਜਾਓ ਪਰ
ਆਪ ਭਿੱਜਿਓ, ਹਾਂਜੀ ਸਹੀ ਗੱਲ ਹੈ ਸਰ, ਆਪ ਭਿੱਜਿਓ, ਅਖਬਾਰ ਐਨ ਸੁੱਕਾ ਹੋਊਗਾ ਸਾਡਾ।
ਹਾਂ। ਔਖਾ ਕੀ ਲੱਗਦਾ? ਇੱਕ ਪਹਿਲਾ ਵਕਤ ਸੀਗਾ, ਇੱਕ ਹੁਣ ਦਾ ਵਕਤ ਹੈ, ਹੁਣ ਕੀ ਔਖਾ ਹੈ?
ਔਖਾ ਤਾਂ ਇਹੀ ਹੈ ਜੀ ਵੀ ਬਸ ਲੋਕ ਸਾਨੂੰ ਪਰੇਸ਼ਾਨ ਬਹੁਤ ਕਰਦੇ ਨੇ। ਠੀਕ ਹੈ ਜੀ, ਪੇਮੈਂਟ ਸਾਨੂੰ ਸਹੀ ਟਾਈਮ 'ਤੇ ਨਹੀਂ ਦਿੰਦੇ ਹੈਗੇ, ਜਾ ਜਾ ਕੇ ਗੇੜੇ ਪਰ ਗੇੜੇ ਮਰਵਾਈ ਜਾਂਦੇ ਆ, ਇਹ ਕਰਕੇ ਔਖਾ ਵਾ। ਸਾਨੂੰ ਪੇਮੈਂਟ ਸਹੀ ਟਾਈਮ ਪਰ ਮਿਲਦੀ ਰਹੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ।
ਅੱਗੇ ਇੱਕ ਟਾਈਮ ਸੀਗਾ ਕਾਪੀਆਂ ਬਹੁਤ ਜ਼ਿਆਦਾ ਆਉਂਦੀਆਂ ਸੀਗੀਆਂ, ਹੁਣ ਬਹੁਤ ਸ਼ੋਰਟੇਜ ਹੋ ਗਈ ਕਾਪੀਆਂ ਦੀ ਵੀ, ਕਿ ਇਹ ਕਾਰਨ ਕੀ ਲੱਗਦਾ ਹੈ?
ਇਹ ਤਾਂ ਲਾ ਲਓ ਇੱਕ ਤਾਂ ਕਰੋਨਾ ਦੇ ਟਾਈਮ ਦੇ ਬਾਅਦ ਹੀ ਸਾਰਾ ਕੁਛ ਹੋਇਆ। ਠੀਕ ਹੈ ਨਾ, ਕਰੋਨਾ ਨੇ ਬਹੁਤ ਬੜੀ ਮਾਰ ਮਾਰੀ ਹੈ, ਜਿਸ ਕਰਕੇ ਵੀ ਲੋਕਾਂ ਨੂੰ ਥੋੜ੍ਹੀ ਜਿਹੀ ਦਿਲਚਸਪੀ ਘੱਟ ਗਈ ਇਹਦੇ 'ਚ। ਇਹ ਚੱਕਰ ਹੈ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਵੀ ਕਿੰਨਾ ਕੁ ਮੁਲਾਜ਼ਮ ਹੋ ਤੁਸੀਂ ਕੰਮ ਕਰਦੇ ਜਿਹੜੇ ਉਰੇ, ਕਿੰਨੇ ਕੁ ਵਰਕਰ ਹੈ ਜਿਹੜੇ ਦਿਨ ਰਾਤ ਕਿਹੜੇ ਕਿਹੜੇ ਏਰੀਆ 'ਚ ਅਖਬਾਰ ਜਾਂਦਾ ਤੁਹਾਡਾ?
ਅਸੀਂ 16 ਵਰਕਰ ਹੈ ਜੀ ਟੋਟਲ ਅਸੀਂ। ਉਰੇ ਤੇ ਸਾਡਾ ਉਹ ਪੱਲਮਪੁਰ ਤੱਕ ਜਾਂਦੀ ਆ। ਠੀਕ ਹੈ, ਇੱਧਰ ਨੂੰ ਉਹ ਮਦਵਾੜੇ ਤੱਕ, ਇੱਧਰ ਨੂੰ ਆਪਣਾ ਤੁਹਾਡਾ ਆਪਣਾ ਸੋਲਗਿਆ ਸਾਹਿਬ ਤੱਕ, ਇੱਧਰ ਨੂੰ ਆਪਣਾ ਘੜੂਏ ਤੇ ਪਹਿਲਾਂ, ਠੀਕ ਹੈ, ਇੱਧਰ ਨੂੰ ਸੋੜਾ ਤੱਕ, ਬਾਕੀ ਸਾਰਾ ਲੋਕਲ ਖਿਜ਼ਰਾਬਾਦ ਵਗੈਰਾ ਸਾਰਾ ਕੁਛ ਸਾਡੇ ਵਿੱਚ ਆਉਂਦਾ ਹੀ ਹੈ।
ਔਖਾ ਬੜਾ ਹੁੰਦਾ ਜੇ ਕਿਤੇ ਨਵਾਂ ਵਿਆਹ ਹੋਇਆ ਹੋਵੇ, ਸਵੇਰੇ ਸਵੇਰੇ ਛੱਡ ਕੇ ਆਣਾ 3 ਵਜੇ ਹੀ।
ਉਹ ਸਹੀ ਗੱਲ ਹੈ ਜੀ, ਮੁੰਡਾ ਹੈਗਾ ਸਾਡੇ ਕੋਲ, ਬਹੁਤ ਮੁਸ਼ਕਿਲ ਹੋ ਜਾਂਦੀ ਉਹਦੇ ਵਾਸਤੇ, ਪਰ ਇਹ ਜ਼ਿੰਮੇਵਾਰੀ ਪੂਰੀ ਨਿਭਾਉਂਦਾ ਜੀ ਉਹ।
ਹਾਂ।
ਤੇ ਜ਼ਰੂਰ ਜਿਸ ਤਰ੍ਹਾਂ ਇਹ ਹਾਕਰ ਸੀਗੇ ਤੇ ਨਾਲ ਹੀ ਜਿਹੜੇ ਇਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਖਬਾਰ ਵੰਡਣਾ ਕੋਈ ਸੌਖਾ ਕੰਮ ਨਹੀਂ ਹੈ। ਦੇਖਿਆ ਤੁਹਾਡੇ ਸਾਹਮਣੇ ਜੋ ਅਸੀਂ ਤਸਵੀਰਾਂ ਕੁਰਾਲੀ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ ਹਾਂ, ਉਹਦੇ ਵਿੱਚ ਬਿਲਕੁਲ ਆਵਾਜਾਈ ਜੋ ਬਿਲਕੁਲ ਘੱਟ ਹੈ, ਜਿੱਥੇ ਕਿ ਭੀੜ ਭਾੜ ਵਾਲਾ ਇਲਾਕਾ ਹੁੰਦਾ ਹੈ। ਪਰ ਇੱਕ ਵੱਡੀ ਜਿਹੜੀ ਟੈਨਸ਼ਨ ਹੁੰਦੀ ਹੈ ਅਖਬਾਰ ਵੰਡਣ ਵਾਲੇ ਦੀ ਵੀ ਹੁੰਦੀ ਹੈ, ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਚਾਹੇ ਬਾਰਿਸ਼ ਹੋ ਜਾਵੇ, ਚਾਹੇ ਭੁਚਾਲ ਆ ਜਾਵੇ, ਚਾਹੇ ਝੱਖੜ ਆ ਜਾਵੇ, ਪਰ ਜਿਹੜਾ ਹੈ ਲੋਕਾਂ ਦੇ ਘਰ ਅਖਬਾਰ ਸੁੱਕਾ ਹੀ ਪਹੁੰਚਾਉਣਾ ਪੈਂਦਾ ਤੇ ਸਿਰਫ 20% ਕਮਿਸ਼ਨ ਤੇ ਹੀ ਇਹਨਾਂ ਨੂੰ ਗੁਜ਼ਾਰਾ ਕਰਨਾ ਪੈਂਦਾ। ਮੰਨ ਲਓ 20 ਰੁਪਏ ਦਾ ਜਿਹੜਾ ਅਖਬਾਰ ਹੈ, ਜੇਕਰ ਅਖਬਾਰ ਦੀ ਕੀਮਤ, ਸੌਰੀ, 20 ਰੁਪਏ ਕਹਿ ਗਿਆ, ਜੇਕਰ ਅਖਬਾਰ ਦੀ ਕੀਮਤ 2 ਰੁਪਏ ਹੈ ਤਾਂ ਸਿਰਫ 40 ਪੈਸੇ ਹੀ ਕਮਿਸ਼ਨ ਇਹਨਾਂ ਨੂੰ ਮਿਲਦਾ ਹੈ, ਜਿਸ ਦੇ ਵਿੱਚ ਮੋਟਰਸਾਈਕਲ ਦਾ ਤੇਲ, ਰਿਪੇਅਰ ਵੀ ਸ਼ਾਮਲ ਹੁੰਦਾ ਹੈ। ਅਤੇ ਤੁਸੀਂ ਵੀ ਯਾਰ, ਜੇਕਰ ਤੁਸੀਂ 40-50 ਰੁਪਏ ਦਾ ਅਖਬਾਰ ਦੇ ਵਿੱਚ 10-20 ਰੁਪਏ ਫਾਲਤੂ ਦੇ ਕੇ ਇਹਨਾਂ ਦਾ ਪਰਿਵਾਰ ਦਾ ਪਾਲਣ ਵੀ ਕਰ ਸਕਦੇ ਹੋ, ਕਿਉਂਕਿ ਇਹ ਲੋਕ ਕਰਪਸ਼ਨ ਨਹੀਂ ਕਰਦੇ, ਇਹ ਲੋਕ ਬੇਹੱਦ ਇਮਾਨਦਾਰ ਨੇ, ਜੋ ਕਿ ਸਵੇਰੇ 4 ਵਜੇ ਤੋਂ ਹੀ ਤੁਸੀਂ ਅਖਬਾਰ ਪੜ੍ਹ ਸਕੋ, ਇਸ ਕਰਕੇ ਤੁਹਾਡੇ ਲਈ ਇਹ ਡਿਊਟੀ ਕਰਦੇ ਨੇ ਅਤੇ ਅਖਬਾਰ ਵੰਡਣ ਦਾ ਸਿਲਸਿਲਾ 12-1 ਵਜੇ ਤੱਕ ਜਾਰੀ ਰਹਿੰਦਾ ਹੈ। ਜ਼ਰੂਰ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝੋ। ਇਹ ਇੱਕ ਡਿਊਟੀ ਤਾਂ ਹੈ ਹੀ ਹੈ, ਪਰ ਇੱਕ ਔਖਾ ਕੰਮ ਹੈ। ਤੇ ਜ਼ਰੂਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਅੱਜ ਦੀ ਵੀਡੀਓ ਬਣਾਈ ਹੈ ਉਹ ਪੰਜਾਬ ਖਬਰਨਾਮਾ ਤੇ ਅਰੁਣ ਕੁਰਾਲੀ ਚੈਨਲ ਦੇ ਲਈ, ਤੇ ਉਸ ਖਬਰ ਬਾਰੇ, ਉਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਹਾਕਰਾਂ ਦੀ ਜ਼ਿੰਦਗੀ ਬਾਰੇ ਵੀ ਕੁਝ ਸਮਝ ਆਵੇਗਾ ਜਿਹੜੇ ਅਖਬਾਰ ਤੁਹਾਡੇ ਘਰ ਤੱਕ ਇਹ ਲੋਕ ਪਹੁੰਚਾਉਂਦੇ ਨੇ। ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਅਰੁਣ ਕੁਰਾਲੀ।